ਜਦੋਂ ਉਹ ਬੰਬ ਬਣਾ ਰਿਹਾ ਸੀ ਤਾਂ ਬੰਬ ਬਣਾਉਂਦੇ ਸਮੇਂ ਅਚਾਨਕ ਬਲਾਸਟ ਹੋ ਜਾਂਦਾ, ਜਿਹਦੀ ਗੂੰਜ ਤਿੰਨ ਕਿਲੋਮੀਟਰ ਦੂਰ ਤੱਕ ਸੁਣਾਈ ਦਿੰਦੀ ਆ ਤੇ ਉਸ ਵਿਅਕਤੀ ਦੇ ਚੀਥੜੇ ਉੱਡ ਜਾਂਦੇ ਆ, ਉਹਦਾ ਸਿਰ ਕਿਤੇ ਗਾਇਬ ਹੀ ਹੋ ਜਾਂਦਾ, ਉਸਦੇ ਸਰੀਰ ਦੇ ਟੁਕੜੇ ਟੁਕੜੇ ਹੋ ਕੇ ਵੱਖ-ਵੱਖ ਥਾਵਾਂ ਤੇ ਖਿੱਲਰ ਜਾਂਦੇ ਆ। ਤੇ ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਜਾਂਦੀ ਆ। ਪੁਲਿਸ ਮੌਕੇ ਤੇ ਪਹੁੰਚਦੀ ਆ ਤਾਂ ਪਤਾ ਲੱਗਦਾ ਕਿ ਇੱਕ ਪੱਕੇ ਮਕਾਨ ਪਿੱਛੇ ਇੱਕ ਛੋਟਾ ਜਿਹਾ ਘਰ ਸੀ, ਜਿਹਦੇ ਵਿੱਚ ਮੁਹੰਮਦ ਨਾਂ ਦਾ ਵਿਅਕਤੀ ਇਹ ਬੰਬ ਬਣਾ ਰਿਹਾ ਸੀ। ਬੰਬ ਵਿੱਚ ਇੰਨਾ ਜ਼ੋਰਦਾਰ ਧਮਾਕਾ ਹੋਇਆ ਕਿ ਉਸਨੇ ਸਾਰਾ ਕੁਝ ਹੀ ਖਿੰਡਾ ਦਿੱਤਾ, ਉਡਾ ਦਿੱਤਾ। ਉਹਦੇ ਸਰੀਰ ਦੇ ਤਾਂ ਟੁਕੜੇ ਹੋਏ ਹੋਏ ਮੁਹੰਮਦ ਦੇ, ਉੱਥੇ ਇੱਟਾਂ ਤੱਕ ਤੇ ਜਿਹੜਾ ਹੋਰ ਮਟੀਰੀਅਲ ਪਿਆ ਸੀ ਉਹ ਵੀ ਪੂਰੀ ਤਰ੍ਹਾਂ ਬਿਖਰ ਗਿਆ ਸੀ। ਦੱਸਿਆ ਜਾ ਰਿਹਾ ਕਿ ਇਹ ਮੁਹੰਮਦ ਨਾਂ ਦਾ ਵਿਅਕਤੀ ਅਸਲ ਵਿੱਚ ਪਟਾਕੇ ਤਿਆਰ ਕਰਦਾ ਸੀ। ਹੁਣ ਵਿਆਹਾਂ ਦਾ ਸੀਜ਼ਨ ਹੋਣ ਕਰਕੇ ਪਿੰਡ ਵਾਲਿਆਂ ਦਾ ਕਹਿਣਾ ਕਿ ਮੁਹੰਮਦ ਪਿਛਲੇ ਕਈ ਦਿਨਾਂ ਤੋਂ ਪਟਾਕੇ ਤਿਆਰ ਕਰਦਾ ਤੇ ਵਿਆਹਾਂ ਵਿੱਚ ਜਾ ਕੇ ਚਲਾਉਂਦਾ। ਜਿਹੜੇ ਵੀ ਲੋਕ ਉਹਨੂੰ ਸੱਦਦੇ ਹੋਣੇ ਆ ਜਾਂ ਇਲਾਕੇ ਵਾਲਿਆਂ ਨੂੰ ਅਕਸਰ ਪਤਾ ਹੀ ਹੁੰਦਾ ਕਿ ਕਿਹੜਾ ਕੰਮ ਕਿਹੜਾ ਵਿਅਕਤੀ ਸਾਡੇ ਇਲਾਕੇ ਵਿੱਚ ਕਰਦਾ, ਤਾਂ ਅਗਲਾ ਉਹਨੂੰ ਸਾਈ ਫੜਾਉਂਦਾ। ਇਸੇ ਤਰ੍ਹਾਂ ਮੁਹੰਮਦ ਜਿਹੜਾ ਉਹ ਪਟਾਕੇ ਤਿਆਰ ਕਰ ਰਿਹਾ ਸੀ, ਬੰਬ ਵੱਡੇ ਵੱਡੇ ਤਿਆਰ ਕਰ ਰਿਹਾ ਸੀ ਤੇ ਅਚਾਨਕ ਉਹਦੇ ਵਿੱਚ ਬਲਾਸਟ ਹੋ ਜਾਂਦਾ। ਪਰ ਪੁਲਿਸ ਹੈਰਾਨ ਆ ਕਿ ਐਡਾ ਵੱਡਾ ਬਲਾਸਟ ਜਿਹਨੇ ਪੂਰੀ ਤਰ੍ਹਾਂ ਇੱਕ ਵਿਅਕਤੀ ਨੂੰ ਖਤਮ ਕਰਤਾ, ਇੱਕ ਪੂਰੇ ਘਰ ਨੂੰ ਉਡਾ ਦਿੱਤਾ। ਦੱਸਿਆ ਜਾ ਰਿਹਾ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਇਸ ਮੁਹੰਮਦ ਨਾਂ ਦੇ ਵਿਅਕਤੀ ਦੇ ਘਰ ਜਦੋਂ ਇਹ ਪਟਾਕੇ ਤਿਆਰ ਕਰ ਰਿਹਾ ਸੀ ਤਾਂ ਅੱਗ ਲੱਗੀ ਸੀ। ਅੱਗ ਇੰਨੇ ਬੁਰੇ ਤਰੀਕੇ ਦੇ ਨਾਲ ਲੱਗੀ ਸੀ ਕਿ ਸਾਰਾ ਘਰ ਜਲ ਗਿਆ। ਘਰ ਦੀ ਹਰ ਇੱਕ ਚੀਜ਼ ਉਸ ਅੱਗ ਦੇ ਵਿੱਚ ਤਬਾਹ ਹੋ ਗਈ ਸੀ, ਪੂਰਾ ਘਰ ਹੀ ਤਬਾਹ ਹੋ ਗਿਆ ਸੀ। ਤੇ ਹੁਣ ਫਿਰ ਜਿਹੜਾ ਇਹ ਮੁਹੰਮਦ ਨਾਂ ਦਾ ਵਿਅਕਤੀ ਇਹ ਪਟਾਕੇ ਬਣਾ ਰਿਹਾ ਸੀ, ਲੋਕ ਇਲਾਕੇ ਦੇ ਦਹਿਸ਼ਤ ਵਿੱਚ ਆ ਕਿ ਇੰਨੀ ਭੈੜੀ ਗੂੰਜ ਉਸ ਬੰਬ ਦੀ, ਇੰਨੀ ਜ਼ਿਆਦਾ ਜਿਹੜੀ ਤਿੰਨ ਕਿਲੋਮੀਟਰ ਤੱਕ ਸੁਣਾਈ ਦਿੱਤੀ। ਲੋਕਾਂ ਵਿੱਚ ਸਹਿਮ ਤੇ ਡਰ ਦਾ ਮਾਹੌਲ ਆ। ਤੇ ਜਿਵੇਂ ਉਹਨਾਂ ਨੇ ਉਹ ਖੌਫਨਾਕ ਮੰਜ਼ਰ ਦੇਖਿਆ, ਮੁਹੰਮਦ ਦੀ ਲਾਸ਼ ਜਿਹੜੀ ਟੁਕੜਿਆਂ ਦੇ ਵਿੱਚ ਖਿਲਰੀ ਪਈ, ਜੋ ਉਹਦੀ ਹਾਲਤ ਦੇਖੀ ਆ, ਤਾਂ ਲੋਕ ਬੇਹੱਦ ਡਰੇ ਹੋਏ ਤੇ ਸਹਿਮੇ ਹੋਏ ਨੇ। ਇਹ ਘਟਨਾ ਭਾਰਤ ਦੇ ਸੂਰਤ ਵਿੱਚ ਵਾਪਰੀ ਆ। ਸੂਰਤ ਦਾ ਇਲਾਕਾ ਸਵਾਨ, ਉਹਦੇ ਵਿੱਚ ਇਹ ਘਟਨਾ, ਉਸ ਇਲਾਕੇ ਦੇ ਅੰਦਰ ਇਹ ਘਟਨਾ ਵਾਪਰੀ ਆ, ਤਾਂ ਉੱਥੋਂ ਦੇ ਲੋਕ ਦਹਿਸ਼ਤ ਜ਼ਦਾ ਹੋਏ ਪਏ ਨੇ। ਅਕਸਰ ਹੀ ਅਸੀਂ ਦੇਖਦੇ ਹਾਂ ਕਿ ਜਿਹੜੇ ਲੋਕ ਪਟਾਕੇ ਬਣਾਉਣ ਦਾ ਕੰਮ ਕਰਦੇ ਆ ਜਾਂ ਇੱਦਾਂ ਦਾ ਹੋਰ ਬਰੂਦ ਵਾਲਾ ਕੰਮ ਕਰਦੇ ਆ, ਉੱਥੇ ਅਜਿਹੇ ਬਲਾਸਟ ਹੁੰਦੇ ਰਹਿੰਦੇ ਆ, ਜਿਹਦੇ ਕਰਕੇ ਬਹੁਤ ਜ਼ਿਆਦਾ ਜਿਹੜਾ ਮਨੁੱਖੀ ਨੁਕਸਾਨ ਆ ਹੁੰਦਾ, ਕਈ ਕਈ ਜਾਨਾਂ ਚਲੀਆਂ ਜਾਂਦੀਆਂ। ਅਕਸਰ ਦੀਵਾਲੀ ਹੁੰਦੀ ਆ ਜਾਂ ਕੋਈ ਹੋਰ ਇੱਦਾਂ ਦਾ ਤਿਉਹਾਰ ਹੁੰਦਾ, ਜਦੋਂ ਪਟਾਕਿਆਂ ਵਿੱਚ ਅੱਗ ਲੱਗ ਜਾਂਦੀ ਹੈ, ਕਿਸੇ ਦੁਕਾਨ ਨੂੰ ਅੱਗ ਲੱਗ ਗਈ ਪਟਾਕੇ ਹੋਣ ਪਏ ਹੋਣ ਕਰਕੇ, ਕਿਉਂਕਿ ਪਟਾਕੇ ਕੀ ਆ, ਬਰੂਦ ਆ, ਉਸ ਬਰੂਦ ਨੂੰ ਅੱਗ ਲੱਗ ਜਾਂਦੀ ਹੈ ਤਾਂ ਵੱਡੇ ਬਲਾਸਟ ਹੁੰਦੇ ਆ। ਸ਼ਹਿਰਾਂ ਦੇ ਵਿੱਚ ਕਈ ਥਾਵਾਂ 'ਤੇ ਵੇਖਣ ਨੂੰ ਮਿਲਦਾ, ਜਿਹੜੀਆਂ ਇਹ ਪਟਾਕੇ ਤਿਆਰ ਕਰਨ ਵਾਲੀਆਂ ਫੈਕਟਰੀਆਂ ਨੇ, ਉਹਨਾਂ ਫੈਕਟਰੀਆਂ ਦੇ ਵਿੱਚ ਤਾਂ ਕਈ ਵਾਰ ਤਾਂ ਬੰਦੇ ਦੀ ਜ਼ਿੰਦਗੀ ਹੀ ਚਲੀ ਜਾਂਦੀ ਹੈ ਅਤੇ ਕਈ ਵਾਰ ਉਹ ਹਮੇਸ਼ਾ ਵਾਸਤੇ ਆਜੀ ਹੋ ਜਾਂਦਾ, ਉਹਦੇ ਅੰਗ ਪੈਰ, ਹੱਥ ਪੈਰ ਉੱਡ ਪੁੱਡ ਜਾਂਦੇ ਆ ਬਲਾਸਟ ਦੇ ਵਿੱਚ। ਤਾਂ ਦੋਸਤੋ, ਕਿਰਪਾ ਕਰਕੇ ਮਨੁੱਖੀ ਜ਼ਿੰਦਗੀ ਕੀਮਤੀ ਆ, ਕੋਸ਼ਿਸ਼ ਕਰੋ ਕਿ ਇਹਨਾਂ ਜਿਹੜਾ ਇਹੋ ਜਿਹੇ ਕੰਮ ਆ, ਇਹਨਾਂ ਤੋਂ ਦੂਰ ਹੀ ਰਿਹਾ ਜਾਵੇ। ਵੈਸੇ ਮਨੁੱਖ ਕੋਲ ਕਮਾਈ ਵਾਸਤੇ ਬਹੁਤ ਘੱਟ ਵਸੀਲੇ ਰਹਿ ਗਏ ਨੇ। ਇੱਥੇ ਸਾਡੇ ਭਾਰਤ ਦੇ ਅੰਦਰ ਬਹੁਤ ਜ਼ਿਆਦਾ ਬੇਰੁਜ਼ਗਾਰੀ ਹੋਣ ਕਰਕੇ ਲੋਕ ਕਈ ਖਤਰਿਆਂ ਭਰੇ ਕੰਮ ਕਰਨ ਵਾਸਤੇ ਮਜਬੂਰ ਨੇ। ਉਹ ਆਪਦੀ ਰੋਜੀ ਰੋਟੀ ਵਾਸਤੇ, ਆਪਦਾ ਘਰ ਚਲਾਉਣ ਵਾਸਤੇ, ਕਮਾਈ ਵਾਸਤੇ ਇਹੋ ਜਿਹੇ ਖਤਰਨਾਕ ਕੰਮ ਕਰਦੇ ਆ, ਜਿਹਦੇ ਕਰਕੇ ਉਹਨਾਂ ਨੂੰ ਕਈ ਵਾਰ ਆਪਣੀ ਕੀਮਤੀ ਜ਼ਿੰਦਗੀ, ਆਪਦੀ ਜਾਨ ਗਵਾਉਣੀ ਪੈ ਜਾਂਦੀ ਆ, ਜਿਵੇਂ ਇਸ ਮੁਹੰਮਦ ਦੀ ਗਈ ਆ। ਕਿਉਂਕਿ ਅਕਸਰ ਹੀ ਇਹੋ ਜਿਹੇ ਲੋਕ ਗਰੀਬ ਘਰਾਂ ਤੋਂ ਹੁੰਦੇ ਆ ਜਿਹੜੇ ਇਹੋ ਜਿਹੇ ਧੰਦੇ ਕਰਦੇ ਆ। ਉਹ ਸਾਡੇ ਸਿਸਟਮ ਦੀਆਂ, ਸਾਡੀਆਂ ਸਰਕਾਰਾਂ ਦੀਆਂ ਨਾਕਾਮੀਆਂ ਨੇ ਕਿ ਸਾਡੇ ਲੋਕਾਂ ਨੂੰ ਉਹ ਹੁਣ ਤੱਕ ਉਹਨਾਂ ਦੀ ਜਿਹੜੀ ਬੇਸਿਕ ਨੀਡ ਆ, ਕੁੱਲੀ ਗੁੱਲੀ ਜੁੱਲੀ ਦੀ ਵੀ ਨੀਡ ਨਹੀਂ ਪੂਰੀ ਕਰ ਸਕੀ, ਅਤੇ ਜਿਹੜਾ ਰੁਜ਼ਗਾਰ ਦੇਣਾ, ਹਰ ਘਰ ਹਰ ਹੱਥ ਵਾਸਤੇ ਰੁਜ਼ਗਾਰ ਹੋਣਾ ਚਾਹੀਦਾ, ਉਹ ਰੁਜ਼ਗਾਰ ਵੀ ਨਹੀਂ ਦੇ ਸਕੀ, ਜਿਹਦੇ ਕਰਕੇ ਲੋਕ ਫਿਰ ਕਈ ਇਹੋ ਜਿਹੇ ਜੋਖਮ ਭਰੇ ਕੰਮ ਕਰਦੇ ਆ। ਤਾਂ ਕੋਸ਼ਿਸ਼ ਕਰੋ ਇਹਨਾਂ ਇਹੋ ਜਿਹੇ ਜੋਖਮ ਭਰੇ ਕੰਮ ਨਾ ਹੀ ਕੀਤੇ ਜਾਣ, ਜਿ ਕਿਉਂਕਿ ਮਨੁੱਖੀ ਜ਼ਿੰਦਗੀ ਕੀਮਤੀ ਆ। ਪਰ ਫਿਰ ਵੀ ਕੀ ਕਹਿ ਸਕਦੇ ਹਾਂ, ਕਿਉਂਕਿ ਲੋਕਾਂ ਦੀ ਰੋਜੀ ਰੋਟੀ ਦਾ ਸਵਾਲ ਆ, ਉੱਥੇ ਕੁਝ ਕਹਿੰਦੇ ਹੋਏ ਵੀ, ਕਿਉਂਕਿ ਜਦੋਂ ਸਰਕਾਰਾਂ ਨਿਕੰਮੀਆਂ ਹੋਣ ਤਾਂ ਫਿਰ ਲੋਕਾਂ ਨੂੰ ਕੁਝ ਕਹਿਣ ਲੱਗੇ ਵੀ ਸ਼ਰਮ ਆਉਂਦੀ ਆ। ਉਹ ਵਿਚਾਰੇ ਆਖਰ ਫਿਰ ਰੋਟੀ ਖਾਣ ਤੇ ਖਾਣ ਕਿੱਥੋਂ?